L G company ਦੀ ਵਾਸ਼ਿੰਗ ਮਸ਼ੀਨ ਅੱਠ ਕਿਲੋ ਦੀ ਰਹਿਣ ਵਾਲੀ ਹੈ ਜੀ।
ਹੂੰ
ਮਾਰਕੀਟ ਪ੍ਰਾਈਸ ਹੈ ਜੀ ਇਹਦਾ ਤੇਰਾਂ ਹਜ਼ਾਰ ਪੰਜ ਸੌ, ਇਹ ਸਿਰਫ ਐਂਡ ਸਿਰਫ ਆਪਾਂ ਨੂੰ ਗਿਆਰਾਂ ਹਜ਼ਾਰ ਤਿੰਨ ਸੌ ਰੁਪਏ ਦੀ।
ਠੀਕ ਹੈ। ਉਹ ਇਸ ਦੀਵਾਲੀ ਮੌਕੇ ਨਾ ਤੁਸੀਂ ਇਲੈਕਟ੍ਰੋਨਿਕਸ ਦਾ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣੀਆਂ ਨੇ, ਪਰ ਜਿਹੜਾ ਧਮਾਕਾ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ, ਉਹ ਧਮਾਕਾ ਨਾ ਕਿਤੇ ਦੇਖਿਆ ਹੋਣਾ, ਨਾ ਕਿਤੇ ਸੁਣਿਆ ਹੋਣਾ। ਅੱਜ ਅਸੀਂ ਪਹੁੰਚੇ ਸੀਗੇ ਅਜੰਤਾ ਇਲੈਕਟ੍ਰਿਕ ਕੰਪਨੀ Paruthi Store ਵਾਲਿਆਂ ਦੇ। ਇਹ ਕਹਿੰਦੇ ਪੂਰੇ ਪੰਜਾਬ ਚੋਂ ਜਿਹੜੇ ਰੇਟ ਹੋਲਸੇਲਰ ਚੱਕਦੇ ਨੇ, ਉਹ ਰੇਟ ਤੋਂ ਘੱਟ ਤੁਹਾਨੂੰ ਰਿਟੇਲ 'ਚ ਦੇ ਦੇਣੇ ਨੇ। ਬਾਕੀ ਆਪਾਂ ਹਰਸ਼ ਬਾਈ ਤੋਂ ਜਾਣ ਲੈਂਦੇ ਆ ਜਿਹੜਾ ਦਾਅਵਾ ਕਿੰਨਾ ਕੁ ਸਹੀ ਹੈ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਜੋ ਵੀ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਹੈ ਜੀ। ਇਹ ਅਸੀਂ ਦੀਵਾਲੀ ਮੌਕੇ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਲਾਈਨ ਦੀ ਬਹੁਤ ਵੱਡੀ ਆਫਰ ਲੈ ਕੇ ਆ ਚੁੱਕੇ ਹਾਂ। ਜਿਵੇਂ ਕਿ ਆ ਜਾਓ, L G company ਦੀ ਵਾਸ਼ਿੰਗ ਮਸ਼ੀਨ ਅੱਠ ਕਿਲੋ ਦੀ ਰਹਿਣ ਵਾਲੀ ਹੈ ਜੀ।
ਹੂੰ
ਮਾਰਕੀਟ ਪ੍ਰਾਈਸ ਹੈ ਜੀ ਇਹਦਾ ਤੇਰਾਂ ਹਜ਼ਾਰ ਪੰਜ ਸੌ, ਇਹ ਸਿਰਫ ਐਂਡ ਸਿਰਫ ਆਪਾਂ ਨੂੰ ਗਿਆਰਾਂ ਹਜ਼ਾਰ ਤਿੰਨ ਸੌ ਰੁਪਏ ਦੀ।
ਠੀਕ ਹੈ। ਕਿੰਨੇ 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 ਦੀ ਜੀ?
ਵੀਰ ਜੀ, ਗਿਆਰਾਂ ਹਜ਼ਾਰ ਤਿੰਨ ਸੌ ਦੀ।
ਬੱਲੇ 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 ਵੀਰੇ, ਚਾਹ ਚੂ ਪੀਤੀ ਆ ਦੁਪਹਿਰੇ ਜਾਂ ਉਹੀ ਤਾਂ ਨਹੀਂ ਰੇਟ ਕਹੀ ਜਾਂਦੇ?
ਉਹ ਵੀਰ ਜੀ, ਹੱਦ ਹੋ ਗਈ। ਨਾਲ ਤੁਹਾਨੂੰ ਦੀਵਾਲੀ ਮੌਕੇ ਗਿਫਟ ਵੀ ਦਵਾਂਗੇ ਪੰਜ ਸਾਲ ਦੀ ਗਾਰੰਟੀ ਦੇ ਨਾਲ। ਹੋ ਗਈ। ਅੱਗੇ ਆ ਜਾਓ ਜੀ, ਵੋਲਟਾਸ ਕੰਪਨੀ ਦੀ ਵਾਸ਼ਿੰਗ ਮਸ਼ੀਨ, ਗਿਆਰਾਂ ਹਜ਼ਾਰ ਮਾਰਕੀਟ ਪ੍ਰਾਈਸ, ਸਿਰਫ ਐਂਡ ਸਿਰਫ ਅੱਠ ਹਜ਼ਾਰ ਰੁਪਏ ਦੀ।
ਵੋਲਟਾਸ ਕੰਪਨੀ ਦੀ, ਠੀਕ ਹੈ। ਓਏ ਹੋਏ ਹੋਏ ਹੋਏ, ਇਹ ਮਸ਼ੀਨ ਅੱਠ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਆ। ਕਿਤੇ ਛੋਟੀ ਤਾਂ ਨਹੀਂ ਹੈਗੀ ਮਸ਼ੀਨ?
ਉਹ ਵੀਰ ਜੀ, ਕਮਾਲ ਹੋ ਗਈ, ਚਾਹੇ ਸਾਰੇ ਟੱਬਰ ਦੇ ਕੱਪੜੇ ਧੋ ਲਿਓ ਤਾਂ ਵੀ ਨਹੀਂ ਛੋਟੀ ਰਹਿੰਦੀ।
ਤਾਂ ਵੀ ਨਹੀਂ ਛੋਟੀ ਰਹਿੰਦੀ। ਮਤਲਬ ਕੰਪਨੀ ਦੀ ਗਾਰੰਟੀ ਵੀ ਮਿਲਣੀ ਆ, ਨਾਲ ਤੁਹਾਨੂੰ Paruthi Store ਵਾਲਿਆਂ ਦੀ ਗਾਰੰਟੀ ਵੀ ਮਿਲਣੀ ਆ, ਨਾਲ ਗਿਫਟ ਵੀ ਮਿਲਣੇ ਨੇ। ਤੇ ਵੀਰੇ ਮੈਨੂੰ ਐਂ ਦੱਸੋ ਵੀ ਕੰਪਨੀਆਂ ਕਿਹੜੀਆਂ ਕਿਹੜੀਆਂ ਮਿਲ ਜਾਣਗੀਆਂ ਹੋਰ ਆਪਣੇ ਕੋਲੇ?
ਵੀਰ ਜੀ, ਸਾਰੀਆਂ ਕੰਪਨੀਆਂ ਆਪਣੇ ਕੋਲ ਅਵੇਲੇਬਲ ਨੇ, ਜਿਵੇਂ ਵੋਲਟਾਸ ਹੋ ਗਈ, L G ਹੋ ਗਈ, ਲੋਇਡ ਹੋ ਗਈ, ਸੈਮਸੰਗ ਹੋ ਗਈ, ਜਿੰਨੇ ਵੱਡੇ ਬ੍ਰਾਂਡ ਨੇ ਸਾਰੇ ਆਪਣੇ ਕੋਲ ਸਟੋਰ ਤੇ ਅਵੇਲੇਬਲ ਨੇ।
ਮਤਲਬ ਕੰਪਨੀ ਦੀਆਂ ਚੀਜ਼ਾਂ ਇੰਨੀਆਂ ਸਸਤੀਆਂ ਦੇ ਰਹੇ ਹੋ, ਪਰ ਇੰਨੀਆਂ ਸਸਤੀਆਂ ਕਿਵੇਂ ਯਾਰ?
ਹਾਂਜੀ
ਇਹ ਤਾਂ ਮੈਨੂੰ ਲੱਗਦਾ ਵੀ ਪੋਸੀਬਲ ਹੈ ਹੀ ਨਹੀਂ।
ਵੀਰ ਜੀ, ਐਕਚੁਅਲੀ ਨਾ ਅਸੀਂ ਇਹ ਦੀਵਾਲੀ ਮੌਕੇ ਬੜੇ ਕੰਟੇਨਰ ਚੱਕੇ ਨੇ, ਜਿੰਨਾ ਜਿਹਦੇ ਕਰਕੇ ਸਾਨੂੰ ਰੇਟ ਹੋਲਸੇਲ ਨਾਲੋਂ ਵੀ ਘੱਟ ਪੈ ਗਿਆ।
ਘੱਟ ਪੈ ਗਿਆ। ਅੱਛਾ, ਵੱਡੇ ਵੱਡੇ ਕੰਟੇਨਰ ਮੰਗਾਏ ਨੇ।
ਹਾਂਜੀ, ਬੜੇ ਬੜੇ ਕੰਟੇਨਰ ਮੰਗਾਏ ਨੇ ਅਸੀਂ।
ਬੱਲੇ ਬੱਲੇ ਬੱਲੇ,
ਅਸੀਂ ਇਹ ਚਾਹੁੰਦੇ ਹਾਂ ਕਿ ਇਹ ਦੀਵਾਲੀ ਮੌਕੇ ਕਸਟਮਰ ਦੀ ਖੁਸ਼ੀ ਨੂੰ ਦੁੱਗਣਾ ਕਰ ਸਕੀਏ, ਤਾਂ ਕਿ ਤੁਹਾਨੂੰ ਹੋਲਸੇਲ ਰੇਟ ਨਾਲੋਂ ਘੱਟ ਰੇਟ ਅਸੀਂ ਰਿਟੇਲ ਸਟੋਰ ਤੇ ਦਈਏ।
ਦੁੱਗਣਾ ਕਰ ਸਕੀਏ। ਬੱਲੇ ਬੱਲੇ, ਮਤਲਬ ਇਹ ਸਭ ਤੋਂ ਵੱਡਾ ਧਮਾਕਾ ਵੀ ਹੋਲਸੇਲਰ ਜਿੰਨੀ ਰੇਟ ਤੇ ਚੱਕਦਾ, ਉਦੋਂ ਘੱਟ ਤੇ ਤਾਂ ਰਿਟੇਲ 'ਚ ਦੇਈ ਜਾਂਦੇ ਨੇ।
ਵੀਰ ਜੀ, ਆਪਣੇ ਕੋਲੇ ਸਾਰੀ ਚੀਜ਼ ਅਵੇਲੇਬਲ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣਾ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ the one stop solution ਹੈ ਜੀ।
ਇਲੈਕਟ੍ਰੀਕਲ ਹੂੰ
ਤੁਹਾਨੂੰ ਲੈਂਟਰ ਦੇ ਪਾਈਪ ਤੋਂ ਲੈ ਕੇ ਅੱਗੇ wiring, switches, lighting, A C, fridge, washing machine, ਸਾਰਾ ਕੁਝ ਅਵੇਲੇਬਲ ਹੈ ਜੀ।
ਸਾਰਾ ਕੁਝ ਮਿਲ ਜਾਣਾ ਬਈ। ਮਾੜਾ ਜਿਹਾ ਕੈਮਰਾ ਘੁਮਾ ਕੇ ਦਿਖਾ ਦੀ, ਸਾਰੀਆਂ ਆਈਟਮਾਂ ਇਹਨਾਂ ਕੋਲੇ ਮਿਲਦੀਆਂ ਨੇ। ਡਿਸਪਲੇ 'ਚ ਜਿਹੜੀ ਆਈਟਮ ਲੱਗੀ ਹੋਈ ਆ, ਉਹ ਤਾਂ ਹੈਗੀ ਉਹ ਹੈਗੀ ਆ, ਉਦੋਂ ਇਲਾਵਾ ਸਟੋਰਾਂ ਦੇ ਸਟੋਰ ਭਰੇ ਪਏ ਨੇ। ਵੀਰੇ ਨੇ ਦੱਸਿਆ, ਕਹਿੰਦਾ ਪੂਰੇ ਕੰਟੇਨਰ ਮੰਗਾਏ ਨੇ। ਆਜੋ ਆਪਾਂ ਐਲ ਈ ਡੀ ਦੀ ਗੱਲ ਕਰ ਲੈਂਦੇ ਆ।
ਬਿਲਕੁਲ ਵੀਰ ਜੀ, ਐਲ ਈ ਡੀ ਦੀ ਗੱਲ ਕਰਦੇ ਹਾਂ ਵੀਰ ਜੀ, ਆਪਣੇ ਕੋਲੇ ਬ੍ਰਾਂਡ ਕੰਪਨੀ ਦੀ L E D ਸਟਾਰਟਿੰਗ ਰੇਂਜ ਹੋ ਜਾਂਦੀ ਹੈ ਪੰਜ ਹਜ਼ਾਰ ਰੁਪਏ ਤੋਂ, ਨਾਲ ਗਾਰੰਟੀ ਦੇ ਨਾਲ।
ਠੀਕ ਹੈ, ਦੇਖ ਲਓ, ਫਿਰ ਉਹੀ ਗੱਲ ਆ ਜਾਂਦੀ ਆ ਵੀ ਯਾਰ ਭਰੋਸਾ ਜਿਹਾ ਨਹੀਂ ਹੁੰਦਾ। ਪੰਜ ਹਜ਼ਾਰ, ਓਏ ਹੋਏ ਹੋਏ, ਹਾਂ,
ਯਾਰ ਹੱਦ ਹੋ ਗਈ ਵੀਰ ਜੀ। ਸਾਡਾ ਇਹ ਜੋ ਸਟੋਰ ਹੈ, ਚਾਲੀ ਸਾਲ ਪੁਰਾਣਾ ਸਟੋਰ ਹੈ। ਮਾਰਕੀਟ ਦੇ ਵਿੱਚ ਅਸੀਂ ਸਭ ਤੋਂ ਪੁਰਾਣੇ ਬੈਠੇ ਹਾਂ,
ਮਾਰਕੀਟ ਦੇ ਵਿੱਚ ਸਭ ਤੋਂ ਪੁਰਾਣੇ ਬੈਠੇ ਆ ਤੇ ਭਰੋਸਾ ਸਭ ਤੋਂ ਜ਼ਿਆਦਾ ਇਹਨਾਂ ਤੇ ਆ ਲੋਕਾਂ ਦਾ।
ਭਰੋਸਾ ਸਭ ਤੋਂ ਜ਼ਿਆਦਾ ਹੈ। ਬਾਕੀ ਵੀਰ ਜੀ, ਸਾਡੇ ਕੋਲੇ L E D ਦੀ ਰੇਂਜ ਸਟਾਰਟ ਹੋ ਜਾਂਦੀ ਹੈ ਪੰਜ ਹਜ਼ਾਰ ਰੁਪਏ ਤੋਂ।
ਤੇ
ਬਾਕੀ ਸਾਡੇ ਕੋਲ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਵੇਂ L G, Samsung, Lloyd, ਵੋਲਟਾਸ, ਸਾਰੇ ਬ੍ਰਾਂਡ ਅਵੇਲੇਬਲ ਨੇ। ਜਦੋਂ ਤੁਸੀਂ ਸਾਡੇ ਕੋਲ ਸਟੋਰ ਤੇ ਆਓਗੇ, ਅਸੀਂ ਸਾਰੀ ਲਾਈਵ ਡਿਸਪਲੇ ਤੁਹਾਨੂੰ ਦਿਖਾਵਾਂਗੇ।
ਲਾਈਵ ਡਿਸਪਲੇ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਜਿਹੜੀ ਪੰਜ ਹਜ਼ਾਰ ਦੀ ਐਲ ਈ ਡੀ ਆ, ਉਹ ਵੀ ਸਮਾਰਟ ਹੋਊਗੀ, ਉਹ ਵੀ ਗਾਰੰਟੀ ਦੇ ਨਾਲ ਹੋਊਗੀ, ਉਹਦੇ ਨਾਲ ਗਿਫਟ ਵੀ ਮਿਲੂਗੀ।
ਸਮਾਰਟ ਹੋਊਗੀ, ਬਿਲਕੁਲ ਜੀ, ਗਾਰੰਟੀ ਦੇ ਨਾਲ ਹੋਊਗੀ, ਬਿਲਕੁਲ ਮਿਲੂਗਾ ਜੀ।
ਕਿਆ ਬਾਤ ਹੈ! ਇਸ ਵਾਰੀ ਦੀਵਾਲੀ ਮਤਲਬ ਖੁਸ਼ੀਆਂ ਵਾਲੀ ਬਣਾ ਦੇਣੀ ਆ।
ਹੱਦ ਹੋ ਗਈ।
ਇਹ ਜਿਹੜੀਆਂ ਸਕੀਮਾਂ ਨੇ ਐਲ ਈ ਡੀ ਤੇ ਤਾਂ ਮਿਲੀ ਮਿਲੀ ਰਹੀਆਂ ਨੇ, ਉਸ ਤੋਂ ਇਲਾਵਾ ਮਾਈਕ੍ਰੋਵੇਵ ਅਵਨ ਵੀ ਮਿਲਦੇ ਨੇ ਆਪਣੇ ਕੋਲੇ।
ਹਾਂਜੀ ਹਾਂਜੀ ਵੀਰ ਜੀ, ਸਾਡੇ ਕੋਲ ਸਾਰੇ ਮਾਈਕ੍ਰੋਵੇਵ ਓਵਨ ਹੋ ਗਏ, O T G ਹੋ ਗਏ, ਸਾਰੇ ਬ੍ਰਾਂਡ ਅਵੇਲੇਬਲ ਨੇ ਜੀ। ਜੋ ਰੇਟ ਮਾਈਕ੍ਰੋਵੇਵ ਦਾ ਅੱਠ ਹਜ਼ਾਰ ਰੁਪਏ ਮਾਰਕੀਟ ਪ੍ਰਾਈਸ ਹੈ, ਸਾਡੇ ਕੋਲੇ ਸਿਰਫ ਪੰਜ ਹਜ਼ਾਰ ਰੁਪਏ ਦਾ।
ਬੱਲੇ ਬੱਲੇ ਬੱਲੇ, ਮਤਲਬ ਉਹਦੇ ਨਾਲ ਵੀ ਗਿਫਟ ਦੇ ਰਹੇ ਹੋ ਨਾਲ ਨਾਲ
ਗਿਫਟ ਦੇ ਰਹੇ ਹਾਂ। ਹਾਂਜੀ ਵੀਰ ਜੀ, ਨਾਲ ਦੀਵਾਲੀ ਤੇ ਅਸੀਂ ਹਰ ਇੱਕ ਕਸਟਮਰ ਨੂੰ ਰੇਟ ਦੇ ਵਿੱਚ ਡਿਸਕਾਊਂਟ ਵੀ ਦਵਾਂਗੇ ਤੇ ਗਿਫਟ ਵੀ ਦਵਾਂਗੇ।
ਗਿਫਟ ਵੀ ਦਵਾਂਗੇ, ਨਾਲ ਜਿਹੜਾ Paruthi Store ਵਾਲਿਆਂ ਦਾ ਭਰੋਸਾ ਵੀ ਮਿਲਣਾ ਤੁਹਾਨੂੰ। ਅੱਛਾ ਵੀਰੇ, ਇਲੈਕਟ੍ਰੋਨਿਕਸ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਨੇ ਜਿਹੜੀਆਂ ਆਪਣੇ ਕੋਲ ਮਿਲਦੀਆਂ ਨੇ?
ਬਿਲਕੁਲ ਜੀ। ਵੀਰ ਜੀ, ਜਿਵੇਂ ਸਾਰੇ ਏਸੀਜ਼ ਹੋ ਗਏ, ਏਸੀ ਦੀ ਸਾਡੇ ਕੋਲੇ ਵਾਈਡਲ ਰੇਂਜ ਹੈ ਜੀ। ਅੱਗੇ ਜਿਵੇਂ ਸਰਦੀ ਆ ਰਹੀ ਹੈ, ਹੌਟ ਐਂਡ ਕੋਲਡ ਏਸੀ ਹੋ ਗਏ, ਸਾਰੀ ਵਾਸ਼ਿੰਗ ਮਸ਼ੀਨਸ ਹੋ ਗਈਆਂ, ਵਾਸ਼ਿੰਗ ਮਸ਼ੀਨ ਦੇ ਸਾਡੇ ਸਾਡੇ ਕੋਲ ਸਾਰੇ ਬ੍ਰਾਂਡ ਨੇ, ਐਲ ਈ ਡੀ ਟੀਵੀ ਹੋ ਗਏ, ਚੁੱਲ੍ਹੇ ਹੋ ਗਏ, ਚਿਮਨੀ ਹੋ ਗਏ, ਸਾਰੀ ਇਲੈਕਟ੍ਰੋਨਿਕਸ ਦੀ ਰੇਂਜ ਸਾਡੇ ਕੋਲੇ ਹੋਲਸੇਲ ਰੇਟ ਨਾਲੋਂ ਵੀ ਘੱਟ ਤੇ ਅਵੇਲੇਬਲ ਹੈ।
ਤੇ ਹੁਣ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਇਲੈਕਟ੍ਰੋਨਿਕ ਆਈਟਮਾਂ ਤਾਂ ਮਿਲ ਜਾਂਦੀਆਂ ਨੇ, ਪਰ ਇਲੈਕਟ੍ਰਿਕ ਨਹੀਂ ਮਿਲਦੀਆਂ। ਇੱਥੇ ਤੁਹਾਨੂੰ ਉਹ ਵੀ ਫਾਇਦਾ ਹੋਣ ਵਾਲਾ, ਇਲੈਕਟ੍ਰਿਕ ਆਈਟਮਾਂ ਦੀ ਵੀ ਵਾਈਡ ਰੇਂਜ ਮਿਲਣੀ ਹੈ ਇਹਨਾਂ ਕੋਲੇ।
ਬਿਲਕੁਲ ਜੀ, ਬਿਲਕੁਲ।
ਤੇ ਗੱਲ ਕਰ ਲਈ ਵੀਰੇ ਸੁੱਚਾਂ ਤੋਂ, ਹਨਾ, ਤੇ ਇਹਦਾ ਕੀ ਰੇਟ ਰੂਟ ਦੇ ਰਹੇ ਹੋ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ, ਆਓ ਜੀ ਆਓ। ਵੀਰ ਜੀ, ਪਹਿਲੀ ਗੱਲ ਤਾਂ ਸਾਡੇ ਕੋਲੇ ਜੋ ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਹੈ ਹੈਵਲਸ, ਹੈਵਲਸ ਕੰਪਨੀ ਦੀ ਸਵਿਚ ਸਾਡੇ ਕੋਲੇ ਅਵੇਲੇਬਲ ਹੈ।
ਹੈਵਲਸ।
ਹੈਵਲਸ ਕੰਪਨੀ ਦਾ ਸਵਿਚ ਦਾ ਰੇਟ ਆ ਬਾਰਾਂ ਰੁਪਏ ਦੀ ਸਵਿਚ, ਦਸ ਐਂਪੀਅਰ ਦੀ ਸਵਿਚ, ਲਾਈਫ ਟਾਈਮ ਦੀ ਗਾਰੰਟੀ ਦੇ ਨਾਲ।
ਕਿਵੇਂ ਕਿਵੇਂ ਕਿਵੇਂ, ਦੁਬਾਰਾ ਦੱਸਿਓ ਯਾਰ।
ਵੀਰ ਜੀ, ਲੈ ਕਮਾਲ ਹੋ ਗਈ ਯਾਰ।
ਇਹਦਾ ਇਹੋ ਜਿਹੀ ਗੱਲਾਂ ਕਰਦੇ ਨੇ ਨਾ, ਚੱਕਰ ਆਉਣ ਵਾਲੇ ਹੋ ਜਾਂਦੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਗੱਲਾਂ ਜਿਹੜੀਆਂ ਨੇ ਕਿਵੇਂ ਲੱਗ ਰਹੀਆਂ ਨੇ। ਮਤਲਬ ਬਾਰਾਂ ਰੁਪਈਏ ਦੀ ਸੁੱਚ ਹੈਵਲ ਕੰਪਨੀ ਦੀ ਹੋਊਗੀ, ਬੱਲ
ਹਾਂਜੀ ਵੀਰ ਜੀ, ਬਿਲਕੁਲ ਜੀ, ਦਸ ਐਂਪੀਅਰ ਦੀ ਸਵਿਚ ਲਾਈਫ ਟਾਈਮ ਦੀ ਗਾਰੰਟੀ ਦੇ ਨਾਲ।
ਲਾਈਫ ਟਾਈਮ ਦੀ ਗਾਰੰਟੀ ਦੇ ਨਾਲ। ਬੱਲੇ ਬੱਲੇ ਬੱਲੇ, ਮਤਲਬ ਇਹੋ ਜਿਹੀ ਵੀਡੀਓ ਅੱਜ ਤੱਕ ਬਹੁਤ ਅਸੀਂ ਬਣਾਈਆਂ ਨੇ, ਪਰ ਐਕਣ ਦੀ ਵੀਡੀਓ ਅੱਜ ਤੱਕ ਨਹੀਂ ਬਣਾਈ।
ਬਿਲਕੁਲ ਜੀ।
ਠੀਕ ਹੈ ਜੀ, ਸਵਿੱਚਾਂ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਬਾਈ
ਬਾਕੀ ਵੀਰ ਜੀ, ਸਾਡੇ ਕੋਲੇ ਸਾਰੀ ਲਾਈਟਿੰਗ, ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੀ ਲਾਈਟਿੰਗ ਅਵੇਲੇਬਲ ਹੈ ਜੀ। ਫੈਨਸ ਦੀ ਰੇਂਜ ਹੋ ਗਈ, ਸਾਰੇ ਗੀਜ਼ਰਸ ਹੋ ਗਏ, ਵਾਇਰਿੰਗ ਹੋ ਗਈ, ਵਾਇਰਿੰਗ ਦੇ ਵਿੱਚ ਆਪਣੇ ਕੋਲ ਸਾਰੇ ਬ੍ਰਾਂਡ ਅਵੇਲੇਬਲ ਨੇ। ਤੇ ਮੈਂ ਬਾਰ-ਬਾਰ ਕਹਿਣਾ ਚਾਹ ਰਿਹਾ ਤੁਹਾਨੂੰ ਕਿ ਸਾਡੇ ਕੋਲੇ ਹੋਲਸੇਲ ਰੇਟ ਨਾਲੋਂ ਘੱਟ ਅਸੀਂ ਤੁਹਾਨੂੰ ਰਿਟੇਲ ਸਟੋਰ ਤੇ ਦੇਵਾਂਗੇ।
ਰਿਟੇਲ ਸਟੋਰ ਤੇ ਦੇ ਦਾਂਗੇ। ਤੇ ਬਾਕੀ ਮੈਂ ਤੁਹਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰਦਾ ਹੁੰਨਾ, ਉਹ ਇਹ ਮਤਲਬ ਇਹਨਾਂ ਕੋਲ ਇਸ ਤਰ੍ਹਾਂ ਦੀਆਂ ਤਾਰਾਂ ਮਿਲਦੀਆਂ ਨੇ ਜਿਹਨੂੰ ਇਹ ਜਲਾ ਜਲਾ ਕੇ ਦਿਖਾਉਂਦੇ ਨੇ। ਮਤਲਬ ਅਗਰ ਤੁਸੀਂ ਲੈਣ ਆਉਂਦੇ ਹੋ ਤਾਂ ਅੱਗ ਲਾ ਕੇ, ਕਿਉਂਕਿ ਅੱਜ ਦੀ ਵੀਡੀਓ ਆਪਣਾ ਦੀਵਾਲੀ ਦੇ ਮੌਕੇ ਤੇ ਕਰ ਰਹੇ ਹਾਂ, ਇਸ ਕਰਕੇ ਆਪਾਂ ਲੰਬੀ ਨਹੀਂ ਕਰਦੇ।
ਬਿਲਕੁਲ ਵੀਰ ਜੀ। ਹਾਂਜੀ ਹਾਂ
ਆਪਾਂ ਗੱਲ ਕਰ ਲੈਂਦੇ ਹਾਂ ਆਹ ਚੀਜ਼ਾਂ ਦੀ। ਹੁਣ ਸਾਡੀ ਜਿਹੜੀ ਜ਼ਰੂਰਤ ਹੋਏਗੀ, ਲੜੀਆਂ ਹੁੰਦੀਆਂ ਨੇ, ਤੇ ਬਾਈ ਇਹਦੇ ਬਾਰੇ ਦੱਸ ਦਿਓ।
ਵੀਰ ਜੀ, ਇਹ ਦੀਵਾਲੀ ਦੇ ਤਿਉਹਾਰ ਦੇ ਮੌਕੇ ਅਸੀਂ ਲੜੀਆਂ ਤੇ ਵੀ ਰੇਟ ਬਹੁਤ ਜ਼ਿਆਦਾ ਡਿਸਕਾਊਂਟ ਕਰਕੇ ਲੈ ਕੇ ਆ ਗਏ ਹਾਂ। ਸਾਡੇ ਕੋਲੇ ਜਿਵੇਂ ਸੌ ਫੁੱਟ ਦੀ ਲੜੀ ਹੋ ਗਈ, ਦੋ ਸੌ ਫੁੱਟ ਦੀ ਲੜੀ ਹੋ ਗਈ, ਤਿੰਨ ਸੌ ਫੁੱਟ ਦੀ ਲੜੀ ਹੋ ਗਈ, ਸਾਰੀ ਲੜੀਆਂ ਦੀ ਰੇਂਜ ਸਾਡੇ ਕੋਲੇ ਅਵੇਲੇਬਲ ਹੈ।
ਹੂੰ
ਉਹ ਵੀ ਰੇਟ ਕੀ ਹੋਣਗੇ? ਹੋਲਸੇਲ ਰੇਟ ਨਾਲੋਂ ਵੀ ਘੱਟ ਹੋਣਗੇ।
ਘੱਟ ਰੇਟ ਹੋਣਗੇ। ਮਤਲਬ ਇਹ ਬਾਈ ਵਾਰ-ਵਾਰ ਤੁਹਾਨੂੰ ਯਾਦ ਕਰਾਈ ਜਾਂਦੇ ਨੇ, ਜਿਹੜੇ ਰੇਟ ਮਿਲਨੇ ਨੇ ਹੋਲਸੇਲ ਨਾਲੋਂ ਘੱਟ ਮਿਲਨੇ ਨੇ, ਕਿਉਂਕਿ ਬਹੁਤ ਆਪਾਂ ਨੇ ਲੈਣੀਆਂ ਨੇ।
ਤੇ
ਇਹਨਾਂ ਕੋਲੇ ਲੈਂਥ ਵੀ ਜਿੰਨੀ ਮਰਜ਼ੀ ਲੈ ਲਿਓ ਤੇ ਰੇਟ ਤਾਂ ਤੁਹਾਨੂੰ ਪਤਾ ਹੀ ਪਤਾ ਹੈ।
ਸਾਰੀ ਫੈਂਸੀ ਆਈਟਿੰਗ, ਜਿਵੇਂ ਇਲੈਕਟ੍ਰਿਕ ਦੀਵੇ ਹੋ ਗਏ, ਵਾਟਰ ਦੀਵੇ ਹੋ ਗਏ, ਸਟਾਰ ਲੜੀ ਹੋ ਗਈ, ਸਾਰੀ ਰੇਂਜ ਸਾਡੇ ਕੋਲੇ ਅਵੇਲੇਬਲ ਹੈ,
ਮਤਲਬ ਦੀਵਾਲੀ ਤੇ ਜਿਹੜੀ ਆਪਾਂ ਪੂਜਾ ਕਰਨ ਵਾਸਤੇ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਜਾਂ ਘਰ ਨੂੰ ਸਜਾਉਣ ਵਾਸਤੇ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, A to Z ਤੁਹਾਨੂੰ ਇੱਥੋਂ ਮਿਲ ਜਾਣਗੀਆਂ।
ਸਾਰੀ ਰੇਂਜ।
ਅੱਛਾ, ਇੱਕ ਵੀਰੇ ਰੋਪ ਚੱਲਦੀ ਹੁੰਦੀ ਆ, ਰੋਪ ਉਹ
ਤੇ ਵੀਰ ਹਾਂਜੀ, ਉਹ ਵੀ ਦਿਖਾਵਾਂਗੇ ਜੀ ਤੁਹਾਨੂੰ। ਆਪਣੇ ਕੋਲੇ ਰੋਪ ਲਾਈਟ ਦੀ ਵੀ ਸਾਰੀ ਬਲਕ ਰੇਂਜ ਮਿਲ ਜੂਗੀ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮਲਟੀ ਕਲਰ ਦੇ ਵਿੱਚ ਹੋ ਗਿਆ, ਕਲਰ ਚੇਂਜਿੰਗ ਵਾਲਾ ਹੋ ਗਿਆ। ਇਹਨੂੰ ਆਪਾਂ ਸਿੰਗਲ ਕਲਰ ਵੀ ਕਰ ਸਕਦੇ ਹਾਂ। ਆ ਦੇਖੋ, ਸਿੰਗਲ ਕਲਰ ਵੀ ਕਰ ਸਕਦੇ ਹਾਂ। ਇਹਨੂੰ ਆਪਾਂ ਜੇ ਫਲੈਸ਼ ਤੇ ਦੱਬੀਏ ਤਾਂ ਫਲੈਸ਼ ਕਰੇਗਾ, ਮਲਟੀ ਆਪਣੇ ਆਪ ਕਲਰ ਚੇਂਜ ਕਰੇਗਾ। ਤੇ ਆਪਣੇ ਕੋਲੇ ਜੇ ਤੁਹਾਨੂੰ ਚਾਹੀਦਾ ਹੀ ਸਿੰਪਲ ਸਟਿਲ ਸਿੰਗਲ ਕਲਰ ਦਾ, ਆਪਣੇ ਕੋਲੇ ਸਾਰੀ ਰੇਂਜ ਅਵੇਲੇਬਲ ਹੈ। ਇਸ ਦੇ ਰੇਟ ਵੀ ਰਹਿਣ ਵਾਲੇ ਨੇ ਹੋਲਸੇਲ ਰੇਟਾਂ ਨਾਲੋਂ ਘੱਟ। ਇਹਦਾ ਰੀਜ਼ਨ ਇਹ ਹੈ ਕਿ ਅਸੀਂ ਇਕੱਠਾ ਬਲਕ ਦੇ ਵਿੱਚ ਸਟਾਕ ਚੱਕਿਆ ਤਾਂ ਕਿ ਕਸਟਮਰ ਦਾ ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ ਕਰਕੇ ਦੇ ਸਕੇ।
ਬੈਨੀਫਿਟ ਹੋ ਸਕੇ।
ਵੀਰ ਜੀ, ਆਪਣੇ ਕੋਲ ਵਾਲ ਲਾਈਟਸ ਦੀ ਸਾਰੀ ਰੇਂਜ ਰਹਿਣ ਵਾਲੀ ਹੈ। ਇਹ ਆਪਣੀ ਕੋਠੀ ਦੀ ਐਲੀਵੇਸ਼ਨ ਨੂੰ ਜਚਾਉਣ ਵਾਸਤੇ, ਬਹੁਤ ਮਤਲਬ ਪੂਰਾ ਕੋਠੀ ਦਾ ਰੋਹਬ ਪਾਉਣ ਵਾਸਤੇ, ਕੋਠੀ ਨੂੰ ਹੋਰ ਚਾਰ ਚਾਂਦ ਲਗਾਉਣ ਵਾਸਤੇ ਕੰਮ ਆਉਂਦੀਆਂ ਨੇ। ਜੇ ਆਪਾਂ ਇਹਨਾਂ ਦੇ ਫੀਚਰਸ ਦੀ ਗੱਲ ਕਰੀਏ, ਇਹ ਮੈਟਲ ਬੋਡੀ ਦੇ ਵਿੱਚ ਲਾਈਟ ਹੈ, ਵਾਟਰਪ੍ਰੂਫ ਲਾਈਟ ਹੈ, ਫੁੱਲ ਦੋ ਸਾਲ ਦੀ ਗਾਰੰਟੀ ਦੇ ਨਾਲ। ਉਹ ਵੀ ਰੇਟ ਕੀ ਹੋਣਗੇ? ਹੋਲਸੇਲ ਰੇਟ, ਆਪਾਂ ਨੂੰ ਰਿਟੇਲ ਕਾਊਂਟਰ ਤੇ ਮਿਲਣਗੇ।
ਹੋਲਸੇਲ ਤੋਂ ਵੀ। ਕੀ ਬਾਤ ਹੈ, ਮਤਲਬ ਐਸੇ ਐਸੇ ਆਫਰ ਤੁਹਾਨੂੰ ਮਿਲਣ ਵਾਲੇ ਨੇ। ਕਿੱਥੇ ਜੀ? Paruthi Store ਵਾਲਿਆਂ ਦੇ। ਤੇ ਵੀਰੇ, ਲਾਸਟ ਦੇ ਵਿੱਚ ਹੁਣ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਵੀਰ ਜੀ, ਮੈਂ ਲੋਕਾਂ ਨੂੰ, ਆਪਣੀ ਆਵਾਮ ਨੂੰ ਇਹੀ ਬੇਨਤੀ ਕਰੂੰਗਾ ਕਿ ਕਈ ਵਾਰ ਦੇਖੋ ਦੀਵਾਲੀ ਦਾ ਟਾਈਮ ਹੈ, ਹੈ ਨਾ, ਕਿ ਰਸ਼ ਰਹਿੰਦਾ, ਮੈਂ ਤੁਹਾਡੇ ਫੋਨ ਕਾਲਸ ਨਹੀਂ ਅਟੈਂਡ ਕਰ ਸਕਦਾ, ਤਾਂ ਮੈਂ ਇੱਕ ਬੇਨਤੀ ਕਰੂੰਗਾ, ਤੁਸੀਂ ਆਪਣੇ ਕੋਲ ਸਟੋਰ ਤੇ ਵਿਜ਼ਿਟ ਕਰੋ। ਮੈਂ ਤੁਹਾਨੂੰ ਗਾਰੰਟੀ ਦਿੰਦਾ, ਪੂਰੇ ਪੰਜਾਬ ਦੀ ਗਾਰੰਟੀ ਹੋਊਗੀ, ਜੋ ਅਸੀਂ ਰੇਟ ਦੇ ਦਾਂਗੇ, ਜੋ ਕੁਆਲਿਟੀ ਦੇ ਦਾਂਗੇ, ਤੁਹਾਨੂੰ ਕਿਤੇ ਨਹੀਂ ਮਿਲ ਸਕਦੀ।
ਕੀ ਬਾਤ ਹੈ, ਮਤਲਬ ਐਡੇ ਐਡੇ ਦਾਅਵੇ ਕਿੱਥੋਂ ਮਿਲਣੇ ਨੇ ਜੀ ਤੁਹਾਨੂੰ? Paruthi Store ਤੋਂ। ਇਹੋ ਜਿਹੇ ਆਫਰ, ਇਹੋ ਜਿਹੀਆਂ ਚੀਜ਼ਾਂ ਤੇ ਆਹ ਰੇਟ ਪੂਰੇ ਪੰਜਾਬ ਚੋਂ ਕਿਤੋਂ ਨਹੀਂ ਮਿਲਣੇ। ਇਸ ਕਰਕੇ ਕੋਈ ਵੀ ਚੀਜ਼ ਖਰੀਦਣੀ ਆ, ਜ਼ਰੂਰ ਵਿਜ਼ਿਟ ਕਰੋ Paruthi Store Malerkotla.
ਤੇ ਬਾਕੀ ਮੈਂ ਇੱਕ ਗੱਲ ਹੋਰ ਕਹੂੰਗਾ ਵੀਰ ਜੀ ਕਿ ਜਿਹੜੇ ਆਪਣੇ ਪਹਿਲੇ ਦਸ ਕਸਟਮਰ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਪਣੇ ਕੋਲ ਆਣਗੇ, ਉਹਨਾਂ ਨੂੰ ਐਕਸਟਰਾ ਤੋਂ ਹੋਰ ਗਿਫਟ ਦੇਵਾਂਗੇ।
ਲਓ ਜੀ, ਹੋਰ ਚੱਕੋ ਫਾਇਦਾ ਤੇ ਇੰਨੇ ਸਾਰੇ ਗਿਫਟ ਪਾਉਣ ਦੇ ਲਈ ਜ਼ਰੂਰ ਪਹੁੰਚੋ Malerkotla Paruthi Store. ਧੰਨਵਾਦ ਜੀ।
Thank you ਜੀ, thank you.